ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਨੰਬਰ ਸਕਰੀਨ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ। ਜਿਹੜੇ ਵੀਰ ਦੇ ਪਸੰਦ ਤਸੱਲੀ ਪਰਖ ਤੁਸੀਂ ਕਰਨੀ ਆ, ਭਲਾ ਦੋ ਟਾਈਮ ਚੋ ਕੇ ਲਿਜਾਓ, ਜੇ ਗੱਭਣ ਪਸ਼ੂ ਆ ਚੱਪਾ ਕੱਢ ਕੇ ਪਾਸ ਕਰਕੇ ਲਿਜਾਓ। ਹਾਂਜੀ, ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਠੀਕ ਆ, ਮਾਲ ਫਿਰ ਕਦੇ ਕਦੇ ਲੈ ਕੇ ਆਉਣਾ ਵਾ?
ਹਾਂਜੀ ਬਾਈ, ਐਂ ਹੀ ਵੇਖ ਜਾਂਦਾ, ਬਿਨਾਂ ਵੀਡੀਓ ਤੋਂ ਵੇਚੀ ਜਾਈਦੇ ਆ।
ਠੀਕ ਠੀਕ ਆ, ਸ਼ੁਰੂ ਕਰ ਲਈਏ ਬਈ, ਕਿਹੜਾ ਸੂਆ ਸੂਈ ਵੀ ਆ ਇਹ?
ਇਹ ਬਾਈ ਦੂਜਾ ਜੀ।
ਠੀਕ ਆ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਆਪਾਂ ਦੋਕੜੀ ਲਿਆਂਦੀ ਆ, ਇਹਨੂੰ ਪੁੱਛਿਆ।
ਠੀਕ ਆ ਜੀ, ਦੁੱਧ ਕਿੰਨਾ ਕੰਡੇ ਵਾਲਾ?
ਹੁਣ 11 ਕਿਲੋ ਆ ਬਾਈ ਦੁੱਧ ਕੰਡੇ ਵਾਲਾ।
ਠੀਕ ਆ, ਦੋ ਟਾਈਮ।
ਭਲਾ ਦੋ ਤਿੰਨ ਡੰਗ ਚੋ ਕੇ ਲੈ ਕੇ ਜਾਣ।
ਠੀਕ ਆ ਜੀ, ਕੱਢ ਲਈ ਬਾਹਰ ਨੂੰ।
ਹਾਂਜੀ।
ਕੋਈ AI ਹੋਈ ਹੈ ਬਾਈ ਇਹਦੀ?
ਨਹੀਂ ਬਾਈ, ਆਪਾਂ ਨਹੀਂ ਕੋ ਕਹਿੰਦੇ ਇਹੋ ਜੀ ਕੋਈ ਵੀ।
ਠੀਕ ਆ ਜੀ। ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਬੋਦੀ ਵਾਲੀ ਵੈੜ, ਦੁੱਧ ਜਿਹੜਾ ਥੱਲੇ ਕੰਡੇ ਵਾਲਾ 11 ਕਿਲੋ ਆ ਬਾਈ ਦੱਸਦਾ ਵਾ। ਵੇਖ ਸਕਦੇ ਕੱਦ ਕਾਠ ਫੁੱਲ ਵੱਡਾ ਹੀ ਹੈਗਾ, ਬੋਦੀ ਵਾਲੀ ਵੈੜ, ਜਾਤ ਬਰੀਡ ਬਹੁਤ ਆ। ਜੇ ਆਪਾਂ ਕੁਆਲਿਟੀ ਚੈੱਕ ਕਰੀਏ, ਜਾਤ ਜੂਤ ਬਹੁਤ ਹੈਗੇ। ਬੋਦੀ ਵਾਲੀ ਵੈੜ ਹਜੇ ਤਾਂ ਜੇ ਨਵਾਈ ਹੁੰਦੀ ਤਾਂ ਵੈੜ ਨੇ ਚਮਕਣਾ ਸੀਗਾ। ਦੁੱਧ ਜਿਹੜਾ ਕੰਡੇ ਵਾਲਾ ਤੁਸੀਂ ਚੋ ਲੈਣਾ ਦੋ ਟਾਈਮ ਉਹ 11 ਕਿਲੋ ਆ, ਪਰ ਤੁਸੀਂ 10 ਕਿਲੋ ਮੰਨ ਲਿਓ ਮੇਰੇ ਕਹਿਣ ਤੇ, ਕਿਲੋ ਖੰਡ ਘੱਟ ਮੰਨ ਲਿਓ, ਕਿਉਂਕਿ ਕਈ ਵਾਰੀ ਪਸ਼ੂ ਕੋਈ ਉਪਰਾ ਵੀ ਕਰ ਜਾਂਦਾ ਵਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਜਾਤ ਵਾਲੀ ਵੈੜ ਆ ਬਾਈ। ਠੰਡੀ ਸੀਲ ਜਮਾ?
ਹਾਂ ਬਾਈ, ਬਿਨਾਂ ਨਿਆਣੇ ਤੋਂ ਮਿਲਦੀ ਬਾਈ।
ਠੀਕ ਆ, ਬਿਨਾਂ ਨੈਣ ਤੋਂ ਮਿਲਦੀ ਹੈਗੀ। ਥਣਾ ਸਾਹਿਬ ਬਹੁਤ ਚੰਗਾ, ਹੱਥੀਂ ਚਵਾਈ ਵਾਲਾ ਗੁਲਾਬੀ ਥਾਣਾ ਗਾ। ਦੁੱਧ ਜਿਹੜਾ ਕੰਡੇ ਵਾਲਾ ਤੁਸੀਂ ਚੋ ਲੈਣਾ, ਠੰਡੀ ਸੀਲ ਆ ਜਮਾ, ਭਲਾ ਕੋਈ ਜਵਾਕ ਚੋਈ ਜਾਵੇ। ਜਾਤ ਕੁਆਲਿਟੀ ਬਹੁਤ ਆ ਗਈ। ਕੋਈ ਚਾਹੀਦਾ ਭਾਂਡਾ ਲਿਆ ਦਾ। ਥਣਾ ਦਾ ਸਾਈਜ਼ ਚੈੱਕ ਕਰ ਲਓ ਤੁਸੀਂ, ਬਹੁਤ ਚੰਗਾ ਹੱਥੀਂ ਚੁਆਈ ਵਾਲਾ ਮੁੱਠੀ ਵਾਲਾ ਗੁਲਾਬੀ ਥਾਣਾ ਗਾ। ਕੱਦ ਕੱਦ ਜੇ ਨਾ ਕੱਦ ਕਾਠ ਫੁੱਲ ਵੱਡਾ ਹੀ ਆ ਇਹਦਾ। ਜਾਤ ਬਰੀਡ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਚੰਗੀ ਕੁਆਲਿਟੀ, ਸੱਜਰ ਵੈੜ ਤਿਆਰ ਹੋਈ, ਚੰਗੇ ਭਾਅ 'ਚ ਫੁੱਲ ਰੁਪਈਆਂ ਦੀ ਵਿਕਣੀ ਹੈਗੀ। ਮੁੱਲ ਬਾਈ ਇਹਦਾ?
30,000 ਆ ਜੀ।
ਵਿੱਚੋਂ ਕੋਈ ਮਾਣ ਤਾਣ?
ਮਾਨ ਤਾਨ ਕਰ ਦਾਂਗੇ ਬਾਈ।
ਲਓ ਦੋਸਤੋ, 30,000 ਰੁਪਈਏ ਦਾ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਆਈ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਜਮਾਂ ਜਾਇਜ਼ ਮੁੱਲ ਆਗਾ। ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਵੱਛੀ ਦਾ, ਜਾਤ ਕੁਆਲਿਟੀ ਬਹੁਤ ਆ ਗਈ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।